ਚੱਲ ਰਿਹਾ, ਤੁਹਾਨੂੰ ਸੰਘਰਸ਼ ਵੀ ਕਰਨਾ ਪਿਆ ਤੇ ਕਿਵੇਂ ਜੀ ਲੋਕਾਂ ਦਾ ਸਹਿਯੋਗ ਮਿਲ ਰਿਹਾ ਜੀ?
ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਸੰਘਰਸ਼ ਸਾਨੂੰ 4 ਸਾਲ ਹੋ ਗਏ ਲੱਗੇ ਨੂੰ ਤੇ 80% ਲੋਕ ਤਾਂ ਸਾਡੇ ਨਾਲ ਸੀਗੇ ਵੀ ਇਹਦੇ ਵਿੱਚੋਂ ਵੀ ਚਲੋ ਰਸਤੇ ਖੁੱਲ੍ਹੇ ਹੁੰਦੇ ਨੇ, ਲੰਘਣ ਨੂੰ ਦਿੱਕਤ ਆਉਂਦੀ ਆ, ਹੋਰ ਕੋਈ ਫਸਲ ਵੱਢਣੀ ਆ ਜਾਂ ਕਣਕ ਦਾ ਸੀਜ਼ਨ ਆਉਂਦਾ ਸੀਗਾ ਅੱਗੇ, ਸਕੂਲ ਵੈਨਾਂ ਨੂੰ ਲੰਘਣ ਵੇਲੇ ਦਿੱਕਤ ਆਉਂਦੀ ਸੀਗੀ, ਬੱਚੇ ਲੇਟ ਹੋ ਜਾਂਦੇ ਘੰਟਾ ਘੰਟਾ, 2-2 ਘੰਟੇ ਜਦੋਂ ਉਰੇ ਕੋਈ ਦਿੱਕਤ ਆ ਜਾਣੀ ਜਾਂ ਹੋਰ। ਤੇ ਬਾਕੀ ਸਾਡਾ ਸੰਘਰਸ਼ ਇਹ ਹੁਣ ਆ ਕੇ ਪੂਰ ਹੋਇਆ। ਅਸੀਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਨਾਲ ਲੱਗ ਕੇ ਨਿਸ਼ਾਨਦੇਹੀ ਕਰਵਾਈ ਤੇ ਵਾਰੰਟ ਕਬਜ਼ੇ ਸਾਡੀ ਮਦਦ ਕੀਤੀ ਹੈ। ਬਾਕੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਮਿੱਟੀ ਪਾ ਕੇ ਰਸਤੇ ਪੂਰੇ ਕਰੋ ਤੇ 18 ਫੁੱਟੀਆਂ ਸੜਕਾਂ ਜਿੱਥੇ ਯੋਗ ਨੇ, ਅਸੀਂ 18 ਫੁੱਟੀ ਸੜਕ ਤੁਹਾਡੇ ਗਿਣਵੇਂ ਦਿਨਾਂ 'ਚ ਬਣਾ ਕੇ ਦੇਵਾਂਗੇ। ਜੇ ਸਾਡੀ ਮਦਦ ਦੀ ਲੋੜ ਆ ਜਿੱਥੇ ਮਰਜ਼ੀ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਪਹਿਲਾਂ ਵੀ ਸਾਡੇ ਨਾਲ ਖੜਦੇ ਨੇ। ਜਦੋਂ ਅਸੀਂ ਉਹਨਾਂ ਕੋਲੇ ਕੰਮ ਨੂੰ ਜਾਂਦੇ ਹਾਂ ਤੇ ਸਾਨੂੰ।